ਲਓ ਜੀ ਦੋਸਤੋ, ਪਾ- ਬਾਈ ਪਾਲੀ ਦੇ ਘਰ ਖੜਿਆ ਤੇ ਪੱਚੀ ਪੱਚੀ ਕਿਲੋ ਵਾਲੀਆਂ ਜਿਹੜੀਆਂ ਬੈੜਾਂ ਨੇ ਉਹ ਲੈ ਕੇ ਆਏ ਆ। ਇੱਕ ਤਾਂ ਜੀ ਪਿਓਰ ਜਰਸੀ ਆ ਤੇ ਇੱਕ ਐਚ ਐਫ ਆ। ਠੰਡੀਆਂ ਸੀਲ ਨੇ, ਬਰਫ ਵਰਗੀਆਂ। ਤੇ ਜੇ ਗੱਲ ਕਰੀਏ, ਆਹ ਪਹਿਲਣ ਦੋ ਦੰਦ ਆ ਜੀ ਇਹ?
ਦੋ ਦੰਦ।
ਠੀਕ ਹੈ। ਤੇ ਆਹ ਜੀ?
ਇਹ ਦੂਜੇ ਹੈ, ਛਿੱਗੀ ਹੈ ਇਹ ਮੂੰਹ ਤੋਂ।
ਇਹ ਮੂੰਹੋਂ ਛਿੱਗੀ ਆ ਤੇ ਦੂਜਾ ਸੂਆ ਸੂੰਦੀ ਆ। ਤੇ ਜੇ ਗੱਲ ਕਰੀਏ ਦੁੱਧ ਦੀ, ਹਨਾ ਜੀ, ਦੁੱਧ ਕਿੰਨਾ ਕੁ ਪਾਉਂਦੀਆਂ ਨੇ?
ਦੁੱਧ ਆ ਵੀ ਦੇ ਦੂ ਪੱਚੀ ਕਿਲੋ ਦਾ ਗੇੜ ਬੱਛੀ ਆ, ਪੱਚੀ ਕਿਲੋ ਚੋਇਆ ਅਗਲੇ ਨੇ।
ਇਹ ਚੋਇਆ ਜਿਵੇਂ ਮਾਲਕ ਵੀਰਾਂ ਨੇ ਦੱਸਿਆ ਤੁਹਾਨੂੰ। ਤੇ ਮਾੜਾ ਜਿਹਾ ਆਪਣਾ ਪਿੰਡ ਵੀ ਦੱਸ ਦਿਓ ਤੇ ਜ਼ਿਲ੍ਹਾ ਦੱਸ ਦਿਓ ਤੇ ਨੰਬਰ ਬੋਲ ਦਿਓ ਇੱਕ।
ਪਿੰਡ ਦਾ?
ਪਿੰਡ ਜੀ?
ਪਿੰਡ ਜਵੰਦਾ ਪਿੰਡੀ।
ਹਾਂਜੀ।
ਬਰਨਾਲਾ ਜ਼ਿਲ੍ਹਾ ਜੀ।
ਠੀਕ ਹੈ। ਤੇ ਨੰਬਰ ਮਾੜਾ ਜਿਹਾ ਬੋਲੋਗੇ?
ਨੰਬਰ ਬੋਲ ਓਏ।
ਇਕਿਆਸੀ ਚਾਰ ਸਤਾਹਠ
ਹੂੰ
ਬਾਹਠ ਤਿੰਨ ਸੌ ਬਾਰਾਂ।
ਬਾਹਠ ਤਿੰਨ ਸੌ ਬਾਰਾਂ। ਤੇ ਜੇ ਗੱਲ ਕਰੀਏ ਦੋਸਤੋ ਰੇਟ ਦੀ, ਰੇਟ ਫੋਨ ਤੇ ਵੀ ਹੋ ਜਾਊਗਾ ਤੇ ਉਂ ਵੀ ਆਪਾਂ ਕਹੀਏ ਮਾਨ ਤਾਨ ਖੁੱਲਾ ਹੋਊਗਾ ਜਿਹੜਾ ਰੇਟ ਇਹ ਕਰਨਗੇ, ਕਿਉਂਕਿ ਕੇਰਾ ਮੰਗਣ ਦਾ ਰੇਟ ਹੋਰ ਹੁੰਦਾ ਤੇ ਜਿਹੜੇ ਸੌਦੇ ਦਾ ਰੇਟ ਆ ਉਹ ਹੋਰ ਹੁੰਦਾ। ਜੇ ਕਿਸੇ ਵੀਰ ਨੇ ਦੁੱਧ ਤੋਲ ਕੇ ਵੀ ਲਿਆਣਾ ਹੋਇਆ ਤਾਂ ਰੇਟ ਫੋਨ ਤੇ ਕਰ ਲਿਓ। ਜਦੋਂ ਸੂਪੀਆਂ ਦਸ ਦਸ ਦਿਨ ਰਹਿ ਗਏ ਹਨਾ ਜੀ ਸੂਣ ਦੇ ਵਿੱਚ, ਦਸ ਦਸ ਦਿਨਾਂ ਦੀਆਂ ਕੱਚੀਆਂ ਮੰਨ ਕੇ ਲਓ। ਹਜੇ ਲੇਵਾ ਇਹਨੇ ਕਿੱਥੇ ਕਰਨਾ, ਤੁਸੀਂ ਐਂ ਦੇਖ ਲਓ ਢਿੱਲ ਕਿੰਨੀ ਪਈ ਆ ਲੇਵੇ 'ਚ ਹਨਾ। ਲੈ ਕਿਆ ਬਾਤ ਆ ਯਾਰ। ਤੇ ਇਹਦੇ 'ਚ ਵੀ ਦਿਖਾ ਦਈਏ ਤੁਹਾਨੂੰ।